ਕਿਤੇ ਨਾ ਕਿਤੇ ਆਹ ਹੈਗਾ ਵੀ ਜਿਹੜੇ ਰਾਈਟਸ ਨੇਗੇ US ਖਰੀਦਣ ਨੂੰ ਫਿਰਦਾ, ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਕਾਮਯਾਬ ਵੀ ਹੋ ਜਾਏ, ਕਿਉਂਕਿ ਡਿਪਲੋਮੈਟ ਰਿਲੇਸ਼ਨ ਹੁੰਦੇ ਨੇਗੇ, ਇਹ ਸਹੀ ਕਰ ਵੀ ਲੈਂਦੇ ਨੇ ਚੀਜ਼ਾਂ ਨੂੰ, ਹੈ ਨਾ, ਆਪਦੇ ਹੱਥ 'ਚ ਕਰ ਵੀ ਲੈਂਦੇ ਨੇਗੇ।
ਹਾਂ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਹੋ ਸਕਦਾ ਆਉਣ ਵਾਲੇ ਟਾਈਮ 'ਚ ਵੀ ਟਿਕਟੋਕ US own company ਬਣ ਜਾਏ, ਅਤੇ ਉਦੋਂ ਬਾਅਦ ਦੇਖੀ ਤੂੰ ਜਦੋਂ ਬਣ ਗਈ, ਇੰਡੀਆ 'ਚ ਲਾਂਚ ਵੀ ਹੋ ਜੂ। ਚੱਕ ਕੇ ਨਾ ਦੋ ਜਣੇ ਉਹਨਾਂ ਨੇ ਕੈਮਰੇ ਲੈ ਕੇ ਚੱਕ ਕੇ ਆਹ ਸੁੱਖ ਰਤੀਏ ਵਰਗੇ ਦੇ ਵਗ ਜਾਣਗੇ ਘਰੇ ਵੀ ਦੱਸੋ ਜੀ ਤੁਹਾਡਾ ਕੀ ਰੌਲਾ ਪੈ ਗਿਆ।
ਹੂੰ।
ਅੱਛਾ, ਉਹ ਭੈਣ ਪੰਜਾਬ ਦਾ ਮੁੱਦਾ, ਉਹ ਕਿਹੜਾ ਪੰਜਾਬ ਦਾ ਮੁੱਦਾ ਹੈ ਨਾ, ਉਹ ਕਿਹੜਾ ਪਾਣੀਆਂ ਦਾ ਮੁੱਦਾ ਹੱਲ ਕਰ ਰਿਹਾ ਵੀ ਹਾਂ ਤੁਸੀਂ ਉਹਦੇ ਨਾਲ ਆਲੇ ਦੁਆਲੇ ਬਾਕੀ ਤੁਸੀਂ ਠੀਕ ਹੈ ਜੇ ਤੁਸੀਂ ਕਿਸੇ ਆਹ ਮੈਂ ਰਣਵੀਰ ਪਿੱਛੇ ਜਿਹੇ ਨਾ ਆਪਾਂ ਨੇ ਬੜਾ ਦੇਖਿਆ ਯਾਰ, ਲੋਕਾਂ ਦਾ ਇੰਟਰਸਟ ਕਿਹੜੀ ਚੀਜ਼ 'ਚ ਆਪਣਾ ਸੁੱਖ ਰਤੀਆ।
ਉਹ ਮੁੱਦਾ ਹੀ ਨਹੀਂ ਕੋਈ, ਬਿਲਕੁਲ। ਹਾਂਜੀ।
ਲੋਕਾਂ ਨੂੰ ਮੈਟਰ ਕੀ ਕਰਦੀਆਂ ਨੇ ਆਹ ਚੀਜ਼ਾਂ ਮੈਟਰ ਕਰਦੀਆਂ ਨੇ। ਲੋਕਾਂ ਨੂੰ ਮੈਟਰ ਕੀ ਕਰਦਾ ਕਿਸੇ ਦੇ ਘਰ ਪਰਿਵਾਰ ਮੈਟਰ ਕਰਦਾ, ਕਿਸੇ ਬਾਰੇ ਕੋਈ ਗਾਲਾਂ ਕੱਢ ਰਿਹਾ, ਲੋਕਾਂ ਨੂੰ ਇਹ ਮੈਟਰ ਕਰਦੀਆਂ ਨੇ।
ਹਾਂ।
ਕਿਸੇ ਪਿੱਛੇ ਜਿਹੇ ਉਹ ਬਾਬਾ ਕਿਹੜਾ, ਉਹ ਖੇੜੀ ਵਾਲਾ ਬਾਬਾ ਹੈ ਨਾ, ਉਹ ਦੰਦ ਤਾਂ ਵਿਚਾਰੇ ਦੇ ਦੋ ਹੀ ਰਹਿ ਗਏ ਹੁਣ ਉਹਦੇ, ਅਤੇ ਉਹਦੀ ਸੱਸ ਅਤੇ ਉਹਦਾ ਨਾਲ ਰੌਲਾ ਪੈ ਗਿਆ ਹੋਣਾ ਨਾ, ਸੱਸ ਦੇ ਪੰਜ ਵਿਆਹ ਨੇ, ਲੋਕਾਂ ਨੂੰ ਉਹ ਮੈਟਰ ਕਰਦੇ ਨੇ ਵੀ ਤਿੰਨ ਨੇ ਕਿ ਪੰਜ ਨੇਗੇ।
ਬਿਲਕੁਲ ਬਿਲਕੁਲ। ਹੂੰ। ਹੂੰ। ਹਾਂ। ਹਾਂ।
ਅਤੇ ਠੀਕ ਹੈ, ਮਤਲਬ ਲੋਕਾਂ ਦੀ ਮਾਨਸਿਕਤਾ ਦੇਖ ਅਤੇ ਉਹਨਾਂ ਦੇ ਵਿਊ ਦੇਖ ਅਤੇ ਨੋਰਮਲ ਗੱਲਾਂ ਦੇਖ, ਨੋਰਮਲ ਲੋਕ ਸਾਲਾ ਦੇਖ ਕੇ ਕੀ ਖੁਸ਼ ਨੇ ਅੱਜ ਦੇ ਟਾਈਮ।
ਬਿਲਕੁਲ ਬਿਲਕੁਲ।
ਹੂੰ।
ਮੈਂ ਪੁਰਾਣੇ ਟਾਈਮ ਦੀ ਗੱਲ ਕਰੀਏ, ਪਹਿਲਾਂ ਮੋਸਟਲੀ ਕੀ ਹੁੰਦਾ ਸੀ, ਲੋਕ ਆਪਦਾ ਐਂਟਰਟੇਨਮੈਂਟ ਕਰਦੇ ਸੀ ਕਿਤਾਬਾਂ ਪੜ੍ਹਨ 'ਤੇ।
ਹੂੰ। ਹਾਂ।
ਇੱਕ ਇੱਕ ਕਿਤਾਬ ਮੈਂ ਕਹਿੰਦਾ ਮਹੀਨਾ ਮਹੀਨਾ, ਦੋ ਦੋ ਮਹੀਨੇ ਵੀ ਲੱਗ ਜਾਂਦੇ ਸੀ ਪੜ੍ਹਦੇ ਪੜ੍ਹਦੇ, ਅਤੇ ਉਵੇਂ ਹੀ ਉਹਨਾਂ ਦਾ ਮਾਨਸਿਕ ਤੌਰ 'ਤੇ ਉਹ ਵਿਕਸਿਤ ਹੁੰਦੇ ਸੀ।
ਹਾਂ।
ਪਰ ਅੱਜ ਕੱਲ੍ਹ ਕੀ ਹੋ ਗਿਆ, ਹੁਣ ਤਾਂ YouTube ਛੱਡ, ਹੁਣ ਤਾਂ ਟਿਕਟੋਕ ਹੋ ਗਿਆ ਜਾਂ ਫਿਰ ਰੀਲਾਂ ਹੋ ਗਈਆਂ।
ਹੂੰ।
ਇਹੀ ਚੀਜ਼ ਰਹਿ ਗਈ ਵੀ ਕਿਸੇ ਨੇ ਕੋਈ 20 ਸੈਕਿੰਡ ਦੀ ਵੀਡੀਓ ਬਣਾਤੀ, ਉਹਦੇ ਵਿੱਚ ਕੋਈ ਨਾ ਕੋਈ ਮਜ਼ਾਕ ਹੋ ਗਿਆ ਜਾਂ ਕੋਈ ਪੁੱਠੀ ਸਿੱਧੀ ਗੱਲ ਹੋ ਗਈ।
ਹੂੰ।
ਸਹੀ ਗੱਲ ਤੇ ਕੋਈ ਨਹੀਂ ਕਰ। ਮੈਂ ਕਹਿੰਦਾ ਵੀ ਜੇ ਆਪਾਂ 100 ਵੀਡੀਓ ਬਣਾਈਏ, 100 ਦੇ ਚੋਂ 99 ਸਹੀ ਹੋਣ, ਇੱਕ ਮਾੜੀ ਹੋਵੇ, ਮਾੜੀ ਵੀਡੀਓ 'ਤੇ ਵਿਊ ਆਉਣਗੇ। ਕਿਉਂਕਿ ਲੋਕਾਂ ਨੂੰ ਸਭ ਤੋਂ ਛੇਤੀ ਅਟਰੈਕਟ ਕਿਹੜੀ ਚੀਜ਼ ਕਰਦੀ ਆ? ਜਿਹਦੇ ਵਿੱਚ ਕੁਛ ਗਲਤ ਹੋਇਆ ਹੋਵੇ। ਉਵੇਂ ਹੀ ਜਦੋਂ ਕੋਈ ਗਲਤ ਚੀਜ਼ ਟਿਕਟੋਕ 'ਤੇ ਜਾਂ ਰੀਲਾਂ 'ਤੇ ਜਾਂ ਵੀਡੀਓ 'ਤੇ ਦੇਖੀ ਜਾਂਦੀ ਆ, ਤਾਂ ਫਿਰ ਲੋਕ ਅਟਰੈਕਟ ਹੁੰਦੇ ਨੇ, ਅਤੇ ਉੱਪਰੋਂ ਉਹਨਾਂ ਦਾ ਟਾਈਮ ਵੀ ਨਹੀਂ ਵੇਸਟ ਹੁੰਦਾ। 20 ਸੈਕਿੰਡ ਦੀ ਵੀਡੀਓ ਹੁੰਦੀ ਅਤੇ ਉਸ 20 ਸੈਕਿੰਡ ਦੀ ਵੀਡੀਓ ਦੇਖ ਕੇ ਲੋਕ ਜੱਜਮੈਂਟ ਲੈ ਲੈਂਦੇ ਨੇ ਵੀ ਕੀ ਸਹੀ ਆ, ਕੀ ਗਲਤ ਆ, ਹੈ ਨਾ। ਅਤੇ ਉਦੋਂ ਬਾਅਦ 'ਚ ਉਹਨਾਂ ਵੀਡੀਓ ਨੂੰ ਅੰਗੇਜਮੈਂਟ ਵੀ ਜ਼ਿਆਦਾ ਮਿਲਦੀਆਂ ਨੇ। ਉਹਨਾਂ ਵੀਡੀਓ ਨੂੰ ਅੰਗੇਜਮੈਂਟ ਕਿਉਂ ਮਿਲਦੀ ਆ? ਲੋਕ ਲਾਈਕ ਕਰਦੇ ਨੇ, ਲਾਈਕ ਕਰਕੇ ਸ਼ੇਅਰ ਕਰਦੇ ਨੇ, ਦੋਸਤ ਦੋ ਚਾਰ ਮਿੱਤਰ ਇੱਕ ਦੂਜੇ ਨੂੰ ਭੇਜਦੇ ਨੇ ਅਤੇ comment ਕਰਦੇ ਨੇ, ਫਿਰ ਆਪਦੇ ਪੁਆਇੰਟ ਆਫ ਵਿਊ ਵੀ ਲਿਖਦੇ ਨੇ। ਉਹ ਕਿਸੇ ਚੀਜ਼ ਨੂੰ, ਉਹ ਚੀਜ਼ ਨੂੰ ਨਹੀਂ ਦੇਖਦੇ ਜਿੱਥੋਂ ਉਹਨਾਂ ਨੂੰ ਕੋਈ ਨੌਲੇਜ ਮਿਲ ਰਹੀ ਹੈ ਜਾਂ ਫਿਰ ਚੰਗੀ ਇਨਫੋਰਮੇਸ਼ਨ ਮਿਲ ਰਹੀ ਆ। ਪਰ ਕੋਈ ਮਜ਼ਾਕ ਹੋ ਗਿਆ, ਹਾਸੀ ਖੇਡੀ ਹੋ ਗਈ ਜਾਂ ਕੋਈ ਗੱਲਬਾਤ ਹੋ ਗਈ, ਜਿਵੇਂ ਇੱਕ ਅਸੀਂ ਪੁਰਾਣੀ ਵੀਡੀਓ 'ਚ ਗੱਲ ਕੀਤੀ ਸੀ, ਆਪਣੀ ਰਣਜੀਤ ਭਾਬੀ ਹੋ ਗਈ ਜਾਂ ਫਿਰ ਆਪਣਾ ਸੋਨੂੰ ਕਿਹੜਾ ਉਹ ਨੀਟੂ ਸ਼ਟਰ ਵਾਲਾ ਹੋ ਗਿਆ, ਵੀ ਲੋਕ ਕੋਈ ਉਹ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਨੇ ਜਿਹਦੇ ਵਿੱਚ ਕੋਈ ਬੰਦਾ ਆਪਣਾ ਮਜ਼ਾਕ ਬਣਾ ਰਿਹਾ, ਖੁਦ ਦਾ ਮਜ਼ਾਕ ਬਣਾ ਰਿਹਾ। ਉਹ ਆਪਣੇ ਲਈ ਤਾਂ ਠੀਕ ਆ, ਲੋਕ ਕਹਿਣਗੇ ਕਮੇਡੀ ਵੀਡੀਓ ਹੋ ਗਈ। ਕਮੇਡੀ ਵੀਡੀਓ ਨਹੀਂ ਹੈਗੀ ਉਹ। ਉਹ ਕਮੇਡੀ ਵੀਡੀਓ ਕਿਵੇਂ ਹੋ ਜੂਗੀ? ਕਮੇਡੀ ਵੀਡੀਓ ਤਾਂ ਟੈਲੈਂਟ ਨਾਲ ਕਮੇਡੀ ਕੀਤੀ ਜਾਂਦੀ ਹੁੰਦੀ ਹੈ ਨਾ। ਪਰ ਉਹਦੇ ਵਿੱਚ ਕੀ ਆ, ਕੋਈ ਬੰਦਾ ਆਪਦਾ ਮਜ਼ਾਕ ਬਣਾ ਕੇ ਵੀਡੀਓ YouTube 'ਤੇ ਨਹੀਂ, ਸੋਰੀ, ਰੀਲਾਂ 'ਤੇ ਪਾ ਰਿਹਾ ਜਾਂ ਟਿਕਟੋਕ 'ਤੇ ਪਾ ਰਿਹਾ ਹੈ ਨਾ, ਉਹਦੇ ਵਿੱਚ ਤੁਸੀਂ ਉਹਨੂੰ ਪ੍ਰਮੋਟ ਕਰ ਰਹੇ ਹੋ। ਫਿਰ ਉਹਦੇ ਤੋਂ ਮਾਨਸਿਕਤਾ ਇੰਨੀ ਕੁ ਗੰਦੀ ਜਾਂਦੀ ਹੈ ਲੋਕਾਂ ਦੀ ਕਿ ਚੰਗੇ ਭਲੇ ਪਰਿਵਾਰਾਂ, ਮਤਲਬ ਪਰਿਵਾਰ ਤਾਂ ਚਲੋ ਸਾਰਿਆਂ ਦੇ ਚੰਗੇ ਹੁੰਦੇ ਨੇ ਹੈ ਨਾ, ਜੇ ਆਪਾਂ ਗੱਲ ਕਰੀਏ, ਪਰ ਗੱਲ ਇਹ ਹੈ ਕਿ ਚੰਗੇ ਭਲੇ ਬੰਦੇ, ਜਿਹੜੇ ਬੰਦੇ ਕੁਛ ਵਧੀਆ ਕਰ ਸਕਦੇ ਨੇ, ਉਹ ਵੀ ਉਹ ਚੀਜ਼ਾਂ ਕਰਨ ਦੇ ਲਈ ਅਟਰੈਕਟ ਹੁੰਦੇ ਨੇ, ਮਜਬੂਰ ਹੁੰਦੇ ਨੇ ਕਿ ਹਾਂ ਅਸੀਂ ਮਿਹਨਤ ਕਰਕੇ ਨਹੀਂ ਸਕਸੈਸਫੁਲ ਹੋ ਰਹੇ, ਪਰ ਜੇ ਅਸੀਂ ਉਹ ਕੰਮ ਕਰਤਾ, ਉਵੇਂ ਮਾੜਾ ਕਰਤਾ ਜਾਂ ਆਪਦਾ ਮਜ਼ਾਕ ਬਣਾ ਲਿਆ ਜਾਂ ਫੈਮਿਲੀ ਦਾ ਮਜ਼ਾਕ ਬਣਾ ਲਿਆ, ਉਸ ਤੋਂ ਬਾਅਦ ਅਸੀਂ ਫੇਮਸ ਹੋ ਜਾਂਗੇ।
ਹੂੰ ਮਜਬੂਰ ਹੋ ਜਾਂਦੇ ਨੇ। ਹੂੰ ਹੂੰ ਐਂ ਹੁੰਦਾ ਨਾ, ਮੰਝੇ ਹੋਏ ਪੱਤਰਕਾਰ ਵੀ ਨਾ, ਮੈਂ ਮੰਝੇ ਹੋਏ ਜਿਹੜੇ ਵਧੀਆ ਕਿਸੇ ਟਾਈਮ ਪੱਤਰਕਾਰੀ ਕਰਦੇ ਤੇ ਉਹ ਬੰਦੇ ਹੀ ਮੈਂ ਸੋਨੂੰ ਸੀਤੋ ਵਾਲੀ ਵਾਲੇ ਦੇ ਆਲੇ ਦੁਆਲੇ ਖੜ੍ਹੇ ਦੇਖੇ ਵੀ ਹਾਂ ਯਾਰ ਕਿਤੇ ਇਹਦੀ ਇੰਟਰਵਿਊ ਮਿਲ ਜੇ ਵੀ ਸਾਨੂੰ ਵਿਊ ਆ ਜਾਣ।
ਹੂੰ। ਬਿਲਕੁਲ।
ਮਤਲਬ ਯਾਰ ਗੱਲ ਇਹ ਹੈ ਵੀ ਕਿਤੇ ਨਾ ਕਿਤੇ ਨਾ ਕਮੀ ਸਾਲਾ ਆਪਣੇ 'ਚ ਹੈ, ਆਪਣੀ ਸੁਸਾਇਟੀ 'ਚ ਕਮੀ ਹੈ ਵੀ ਆਪਾਂ ਦੇਖ ਕੇ ਕੀ ਖੁਸ਼ ਹਾਂ, ਵੀ ਆਪਾਂ ਨੂੰ ਆਹ ਚੀਜ਼ਾਂ ਜ਼ਿਆਦਾ ਅਟਰੈਕਟ ਕਰਦੀਆਂ ਨੇਗੀਆਂ, ਆਪਾਂ ਨੂੰ ਆਹ ਥੋੜ੍ਹਾ ਜਿਹਾ ਵੀ ਫਨੀ ਕਿਰਦਾਰ ਦੇ ਬੰਦੇ ਜਾਂ ਜਿਹੜੇ ਯਾਰ ਠੀਕ ਹੈ ਯਾਰ ਜਿਹਦੇ 'ਚ ਕੋਈ ਕਲਾ ਨਹੀਂ, ਤੁਸੀਂ ਉਹਨੂੰ ਅੱਗੇ ਲੈ ਆਉਣੇ ਹੁੰਦੇ ਹੋ।
ਬਸ। ਆਪਣੇ 'ਚ ਆ, ਬਿਲਕੁਲ। ਹੂੰ। ਬਿਲਕੁਲ।
ਹੁਣ ਆਹ ਦਲਜੀਤ ਦੀ ਫਿਲਮ ਆਈ ਤੀ ਪਿੱਛੇ, ਕਿਹੜੀ ਆਈ ਤੀ ਉਹ, ਜੱਟ ਐਂਡ ਜੂਲੀਅਟ 3 ਹੈ ਨਾ, ਉਹਦੇ ਵਿੱਚ ਉਹਨਾਂ ਨੇ ਰਣਜੀਤ ਭਾਬੀ ਲੈ ਰੱਖੀ ਹੈ, ਕੋਈ ਤੁੱਕ ਬਣਦੀ ਹੈ?
ਹੂੰ। ਹਾਂ। ਹਾਂ।
ਤੂੰ ਐਡਾ ਕਲਾਕਾਰ, ਅੱਛਾ ਤੇਰੇ ਦਮ 'ਤੇ ਫਿਲਮ ਨਹੀਂ ਚੱਲੂ, ਤੂੰ ਇਹਨਾਂ ਨੂੰ ਲੈ ਆਵਾਂਗੇ, ਇਹ ਫਿਲਮ ਚਲਾਉਣਗੇ ਤੇਰੀ। ਕਿਉਂ ਲੈਂਦੇ ਨੇ? ਕਿਉਂਕਿ ਲੋਕਾਂ ਦਾ ਇੰਟਰਸਟ ਹੈ ਇਹ ਚੀਜ਼ 'ਚ।
ਲੋਕਾਂ ਦਾ ਇੰਟਰਸਟ ਆ।
ਫਿਰ ਉਹ ਜਿਹੜੇ ਇੰਨੀ ਮਿਹਨਤ ਕਰਦੇ ਨੇ ਵਿਚਾਰੇ ਕਲਾਕਾਰ ਬਣੇ ਬੈਠੇ ਨੇ ਜਿਹਨੇ ਹੈ ਨਾ ਥੀਏਟਰ ਆਰਟਿਸਟ ਨੇ, ਉਹ ਕਿੱਧਰ ਜਾਣ?
ਹਾਂ।
ਉਹ ਤਾਂ ਕਹਿਣਗੇ ਵੀ ਸਾਨੂੰ ਤਾਂ ਆਹੀ ਕੁਛ ਚੰਗਾ, ਵੀ ਅਸੀਂ ਤਾਂ ਆਹੀ ਕੁਛ ਕਰਾਂਗੇ, ਸਾਨੂੰ ਕੀ ਲੋੜ ਆ ਉਹ ਕਰਨ ਦੀ, ਮਿਹਨਤ ਕਰਨ ਦੀ ਨਾ।
ਉਸ ਤੋਂ ਚੰਗਾ ਤਾਂ ਉਹੀ ਕਰ ਰਹੇ ਨੇ, ਬਿਲਕੁਲ। ਹਾਂ।
ਕਿਤੇ ਨਾ ਕਿਤੇ ਨਾ ਤੁਸੀਂ ਆਪਾਂ ਆਲਸੀ ਹੋ ਰਹੇ ਹਾਂ ਨਾ, ਆਪਾਂ ਆਲਸੀ ਬਣਾ ਰਹੇ ਹਾਂ ਸਿਸਟਮ ਨੂੰ। ਆਪਾਂ ਚਾਹੁੰਦੇ ਹਾਂ ਵੀ ਹਾਂ ਆਪਣੇ ਮਨ ਕਹੀ ਚੱਲੇ ਸਾਰਾ ਕੁਛ।
ਹੂੰ।
ਆਪਣਾ ਦੇਖਣ ਦਾ ਨਜ਼ਰੀਆ ਬਹੁਤ ਗਲਤ ਹੋ ਰਿਹਾ, ਬਹੁਤ ਗਲਤ ਹੋ ਰਿਹਾ।
ਬਿਲਕੁਲ। ਬਿਲਕੁਲ ਬਿਲਕੁਲ।
ਆਪਣਾ ਇੰਟਰਸਟ ਕਿਹੜੀਆਂ ਚੀਜ਼ਾਂ 'ਚ ਹੋਣ ਲੱਗ ਗਿਆ ਇਹੋ ਜਿਹੇ ਨਾ ਚੱਕ ਕੇ ਨਾ ਦੋ ਜਣੇ ਉਹਨਾਂ ਕੈਮਰੇ ਲੈ ਕੇ ਚੱਕ ਕੇ ਆਹ ਸੁੱਖ ਰਤੀਏ ਵਰਗੇ ਦੇ ਵਗ ਜਾਣਗੇ ਘਰੇ ਵੀ ਦੱਸੋ ਜੀ ਤੁਹਾਡਾ ਕੀ ਰੌਲਾ ਪੈ ਗਿਆ।
ਹੂੰ।
ਅੱਛਾ ਉਹ ਪੰਜਾਬ ਦਾ ਮੁੱਦਾ, ਉਹ ਕਿਹੜਾ ਪੰਜਾਬ ਦਾ ਮੁੱਦਾ ਹੈ ਨਾ, ਉਹ ਕਿਹੜਾ ਪਾਣੀਆਂ ਦਾ ਮੁੱਦਾ ਹੱਲ ਕਰ ਰਿਹਾ ਵੀ ਹਾਂ ਤੁਸੀਂ ਉਹਦੇ ਨਾਲ ਆਲੇ ਦੁਆਲੇ ਬਾਗੀ ਤੁਸੀਂ ਠੀਕ ਹੈ।
ਉਹ ਮੁੱਦਾ ਹੀ ਨਹੀਂ ਕੋਈ, ਬਿਲਕੁਲ।
ਜੇ ਤੁਸੀਂ ਕਿਸੇ ਆਹ ਮੈਂ ਦੇਖਿਆ ਹੁਣ ਆਹ ਜਿਹੜੇ ਲੀਡਰ ਨੇ ਪੋਡਕਾਸਟਾਂ 'ਚ ਆਉਣ ਲੱਗ ਗਏ ਅਤੇ ਉਹ ਗੱਲਾਂ ਕਰੀ ਜਾਣਗੇ।
ਹੂੰ।
ਹੁਣ ਪਿੱਛੇ ਜੇ ਪੁੱਛਿਆ ਰਾਣਾ ਗੁਰਜੀਤ ਨੂੰ, ਕਹਿੰਦੇ ਹੁਣ ਵੀ ਤੁਹਾਨੂੰ ਪਤਾ ਨਹੀਂ ਝੋਟਾ ਕਹਿੰਦੇ ਨੇ ਨਾ ਵੀ ਠੀਕ ਹੈ ਰਾਣਾ ਵੀ ਤੁਸੀਂ ਯਾਰ ਲੀਡਰਾਂ ਨੂੰ ਆਹ ਪੁੱਛ ਰਹੇ ਹੋ ਵੀ ਤੁਹਾਨੂੰ ਕੀ ਕਹਿੰਦੇ ਨੇ, ਤੁਸੀਂ ਲੀਡਰਾਂ ਨਾਲ ਗੱਲ ਕਰੋ, ਜੋ ਉਹਨਾਂ 'ਤੇ ਐਲੀਗੇਸ਼ਨ ਬਾਰੇ ਪੁੱਛੋ ਨਾ ਵੀ ਤੁਹਾਡੇ 'ਤੇ ਆਹ ਐਲੀਗੇਸ਼ਨ ਲੱਗੇ ਹੋਏ ਨੇਗੇ, ਜਾਂ ਤਾਂ ਬੁਲਾਓ ਹੀ ਨਾ ਜਾਂ ਫਿਰ ਗੱਲ ਠੋਕ ਕੇ ਕਰੋ।
ਹਾਂ। ਸਹੀ ਗੱਲ ਆ। ਬੁਲਾਓ ਨਾ ਫਿਰ। ਹਾਂ।
ਗੱਲਾਂ ਐਂ ਹੁੰਦੀਆਂ ਨੇ ਯਾਰ, ਐਂ ਥੋੜ੍ਹੀ ਆ ਤੁਸੀਂ ਉਹਨਾਂ ਨੂੰ ਪੁੱਛ ਲਿਆ ਵੀ ਹਾਂਜੀ ਤੁਹਾਡਾ ਨਿੱਜੀ ਜੀਵਨ 'ਚ ਕਿਵੇਂ ਹੈ, ਕੀ ਖਾਂਦੇ ਹੋ, ਕਿਹੜਾ ਫਲ ਖਾਂਦੇ ਹੋ, ਕੀ ਖਾਂਦੇ ਹੋ, ਆਹ ਚੀਜ਼ ਤਾਂ ਮੈਟਰ ਕਰਦੀਆਂ ਨੇ ਯਾਰ।
ਬਿਲਕੁਲ ਬਿਲਕੁਲ। ਦਲੇਰ, ਇੱਕ ਚੈਨਲ ਆ ਹਿੰਦੀ, ਸਕੂਪ ਵੂਪ ਅਨਸਕ੍ਰਿਪਟਡ ਆ।
ਹੂੰ ਹੂੰ ਹੂੰ
ਉਹ ਜ਼ਿਆਦਾਤਰ ਇੰਟਰਵਿਊ ਲੈਂਦਾ, ਇੰਟਰਵਿਊ ਨਹੀਂ, ਪੋਡਕਾਸਟਾਂ ਕਰਦਾ ਉਹਨਾਂ ਨਾਲ, ਲੀਡਰਾਂ ਨਾਲ।
ਆਹੋ, ਲੀਡਰਾਂ ਨਾਲੇ ਕਰਦਾ
ਜਿਹੜੇ ਲੀਡਰਾਂ ਨਾਲ ਪੋਡਕਾਸਟ ਕਰਦਾ, ਉਹਨਾਂ ਦੀ ਬੇਇੱਜ਼ਤੀ ਕਰਦਾ ਮੂੰਹ 'ਤੇ ਉਹ।
ਉਹ ਨਾ, ਉਹ ਯਾਰ ਉਹ ਨਾ ਸਾਰਕੈਸਟਿਕ ਵੇ ਨਾਲ ਗੱਲ ਕਰ ਜਾਂਦਾ ਅਤੇ ਗੱਲ ਸਮਝ ਵੀ ਆ ਜਾਂਦੀ ਹੈ ਅਤੇ ਲੀਡਰ ਵੀ ਸਮਝ ਜਾਂਦਾ, ਪਰ ਉਹਨੂੰ ਜਵਾਬ ਦੇਣਾ ਪੈ ਜਾਂਦਾ।
ਹਾਂ। ਹਾਂ।
ਹੂੰ
ਤੇ ਉਹਦੀ ਗੱਲ ਵੀ ਇਹੋ ਜਿਹੀ ਹੁੰਦੀ ਆ, ਅੱਗੋਂ ਬੰਦੇ ਨੂੰ ਫੀਲ ਵੀ ਨਹੀਂ ਹੁੰਦਾ ਕਿ ਮੇਰੀ ਬੇਇੱਜ਼ਤੀ ਹੋਈ ਹੈ ਜਾਂ ਇੱਜ਼ਤ ਹੋਈ ਹੈ ਇਸ ਦੇ ਵਿੱਚ।
ਹੂੰ
ਠੀਕ ਆ, ਉਹ ਇਸ ਤਰੀਕੇ ਨਾਲ ਗੱਲ ਕਹਿੰਦਾ। ਤੇ ਜਿਵੇਂ ਆਪਾਂ ਗੱਲ ਕਰੀਏ ਟਿਕਟੋਕ ਦੀ, ਹੈ ਨਾ, ਟਿਕਟੋਕ ਦਾ ਨੁਕਸਾਨ ਕੀ ਆ? ਇਹਦਾ ਨੁਕਸਾਨ ਤਾਂ ਬੱਚਿਆਂ 'ਤੇ ਹੋ ਰਿਹਾ। ਚਾਈਨਾ 'ਚ ਟਿਕਟੋਕ ਆ, ਚਾਈਨਾ ਦੀ ਕੰਪਨੀ ਆ ਇਹ।
ਹੂੰ
ਚਾਈਨਾ ਦੇ ਵਿੱਚ ਤਾਂ ਇਹ ਬੱਚਿਆਂ ਨੂੰ ਦੇਖਣੀ ਨਹੀਂ ਅਲਾਊਡ ਹੈਗੀ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡਾ ਹੈਗਾ, ਉਹਨਾਂ ਨੇ ਆਪਣੇ ਬੱਚਿਆਂ ਨੂੰ ਆਪਣੇ ਦੇਸ਼ ਲਈ ਵਿਕਸਿਤ ਕਰਨਾ ਕਿ ਹਾਂ ਉਹਨਾਂ ਦੀ ਮਾਨਸਿਕਤਾ ਥੋੜ੍ਹੀ ਅਪ ਹੋਵੇ।
ਨਾ।
ਹੈ ਨਾ, ਜਿਵੇਂ ਆਪਾਂ ਅੱਜ ਕੱਲ੍ਹ ਦੇਖੀਏ, ਫਿਲਮਾਂ ਦੇਖ ਲਈਏ, ਵੈਬ ਸੀਰੀਜ਼ਾਂ ਦੇਖ ਲਈਏ, ਸਭ ਤੋਂ ਵਧੀਆ ਕਿਹੜੇ ਕਿਹੜੇ ਦੇਸ਼ਾਂ ਦੀਆਂ ਹੁੰਦੀਆਂ ਨੇ? ਚਾਈਨੀਜ਼ ਹੋਣਗੀਆਂ, ਕੋਰੀਅਨ ਹੋਣਗੀਆਂ, ਉਹਨਾਂ ਦਾ ਕਿੰਨਾ ਅਪਗ੍ਰੇਡ ਕਰਦੇ ਨੇ। ਪਰ ਆਪਣੇ ਵਾਲੇ ਜਿੰਨਾ ਕੁ ਫਾਲਤੂ, ਇਹ ਸਿਰਫ ਇਕੱਲੀ ਪੰਜਾਬੀ ਫਿਲਮਾਂ ਦੀ ਗੱਲ ਨਹੀਂ, ਪੰਜਾਬੀ ਲਾ ਲਾ, ਹਿੰਦੀ ਲਾ ਲਾ, ਨੋਰਮਲ ਹੋਲੀਵੁੱਡ ਫਿਲਮਾਂ ਵੀ ਲਾ ਲਾ, ਉਹ ਇੰਨਾ ਕੁ ਜ਼ਿਆਦਾ ਉਹਨਾਂ ਦੀ ਕੁਆਲਿਟੀ ਲੋ ਹੋ ਗਈ ਨਾ, ਹਰ ਫਾਲਤੂ ਚੀਜ਼ 'ਤੇ ਹਾਸਾ ਹੋ ਗਿਆ।
ਹੂੰ
ਟਿਕਟੋਕ ਵਾਲੇ ਵੀਡੀਓ ਵਾਂਗੂ ਆਪਦੀਆਂ ਕਾਮੇਡੀ ਫਿਲਮਾਂ ਬਣਾਉਣ ਲੱਗ ਗਏ ਉਹ।
ਚਾਈਨਾ ਕੋਲ ਬਹੁਤ ਦਿਮਾਗ ਬੈਠੇ ਨੇ ਇਹਨਾਂ ਦੇ, ਅਮਰੀਕਾ ਦੇ ਹੱਥਾਂ ਮੁੱਠੀ 'ਚ ਨੇ ਦਿਮਾਗ ਜਿਹੜੇ ਨੇ ਜਵਾਕਾਂ ਦੇ, ਮਾਨਸਿਕਤਾ ਮੁੱਠੀ 'ਚ ਆਈ ਪਈ ਹੈ ਚਾਈਨਾ ਦੇ, ਕਿਉਂਕਿ ਇਹ ਇਕੱਲੀ ਟਿਕਟੋਕ ਕਰਕੇ।
ਬਿਲਕੁਲ। ਹਾਂ ਹਾਂ ਹਾਂ। ਬਿਲਕੁਲ।
ਕਿੰਨੀਆਂ ਹੀ ਆਪਣਾ ਅਮਰੀਕਾ ਦੀਆਂ ਕੰਪਨੀਆਂ ਨੇਗੀਆਂ ਜਿਹਨੇ 250-250 ਬਿਲੀਅਨ ਡਾਲਰ, ਮਤਲਬ 250 ਅਰਬ ਡਾਲਰ ਤੱਕ ਦੇਣ ਨੂੰ ਤਿਆਰ ਨੇ ਵੀ ਸਾਨੂੰ ਟਿਕਟੋਕ ਦੇ ਰਾਈਟਸ ਦੇ ਦਿਓ, ਕਿਉਂਕਿ ਅਮਰੀਕਨ ਗੌਰਮੈਂਟ ਨਹੀਂ ਚਾਹੁੰਦੀ ਵੀ ਸਾਡੇ ਜੋ ਸਿਸਟਮ ਹੈ, ਸਿਸਟਮ ਕਿਸੇ ਉਹ ਵਿਰੋਧੀ ਕੰਟਰੀ ਦੇ ਹੱਥ 'ਚ ਚੱਲੇ।
ਹੂੰ ਹੂੰ। ਬਿਲਕੁਲ। ਹੂੰ। ਬਿਲਕੁਲ।
ਪਰ ਉਹਨਾਂ ਦੀ ਮਜਬੂਰੀ ਆ, ਕਿਉਂਕਿ ਬਹੁਤ ਅੰਦਰਲੀਆਂ ਗੱਲਾਂ ਕਿਤੇ ਨਾ ਕਿਤੇ ਨਾ ਆਹ ਚੀਜ਼ 'ਚ ਇਹਨਾਂ ਲਵੇ ਹੈਗਾ ਡਾਟਾ ਬਹੁਤ ਵੱਡਾ ਪਿਆ ਹੈ ਟਿਕਟੋਕ ਕੋਲ ਨਾ, ਅਤੇ ਤਾਂ ਹੀ ਕਿਤੇ ਨਾ ਕਿਤੇ ਕਈ ਮਤਲਬ ਆਪਣਾ ਕੰਟਰੀਆਂ ਦੇ ਵਿੱਚ ਇਹ ਬੈਨ ਹੈ।
ਹਾਂ। ਹੂੰ। ਬਿਲਕੁਲ। ਹੂੰ।
ਇੰਡੀਆ ਨੇ ਮੈਂ ਕਹਿਣਾ ਬਹੁਤ ਸੋਹਣਾ ਸਟੈਪ ਚੱਕਿਆ ਜਦੋਂ ਬੈਨ ਕਰਕੇ, ਕਿਉਂਕਿ ਕਿਤੇ ਨਾ ਕਿਤੇ ਬਹੁਤ ਨੁਕਸਾਨ ਕਰ ਰਹੀ ਸੀਗੀ। ਪਰ ਉਦੋਂ ਬਾਅਦ ਫਰਕ ਕੀ ਪਿਆ?
ਬਿਲਕੁਲ।
ਨਾਲ ਦੀ ਨਾਲ ਇੰਸਟਾਗ੍ਰਾਮ ਸ਼ਾਰਟਸ ਆ ਗਏ, YouTube shorts ਆ ਗਏ ਨਾ।
ਰੀਲਾਂ ਹੋ ਗਈਆਂ। ਹਾਂ।
ਮਤਲਬ ਆਪਾਂ ਦੇਖਦੇ ਹੀ ਨਾ ਬਿਜ਼ਨਸ ਨੂੰ ਉਦੋਂ ਹੱਥਾਂ ਨੂੰ ਹੱਥ ਨੇ ਤਾਂ ਠੀਕ ਆ, ਉੱਧਰੋਂ ਬੈਨ ਹੋਇਆ, ਉੱਧਰੋਂ ਬਿਜ਼ਨਸ ਸ਼ੁਰੂ ਹੋ ਗਿਆ।
ਬਿਲਕੁਲ ਬਿਲਕੁਲ। ਹਾਂ। ਬਿਲਕੁਲ।
ਅਤੇ ਹੁਣ ਇਹ ਅਮਰੀਕਾ, ਕੈਨੇਡਾ ਆਹ ਚੀਜ਼ਾਂ ਨਾ, ਮਤਲਬ ਯੂਰਪ ਦੇ ਵਿੱਚ ਬੈਨ ਨਹੀਂ ਹੈਗਾ ਹਾਲੇ ਨਾ, ਬਟ ਅਮਰੀਕਾ ਦੇ ਵਿੱਚ ਹਾਲੇ ਚੱਲ ਰਿਹਾ ਨਾ ਵੀ ਬੈਨ ਹੋ ਜੇ ਨਾ, ਵੀ ਉੱਥੇ ਹੋ ਸਕਦਾ ਆਉਣ ਵਾਲੇ ਟਾਈਮ 'ਚ ਬੈਨ ਹੋ ਜੇ।
ਹਾਂ। ਕਿ ਬੈਨ ਹੋਊਗਾ। ਹਾਂ।
ਪਰ ਵੱਡੀ ਮਾਰਕੀਟ ਨੂੰ ਟੱਚ ਵੀ ਟਿਕਟੋਕ ਆਹੀ ਕੰਟਰੀਆਂ ਦੇ ਵਿੱਚ ਕਰ ਰਿਹਾ ਨਾ, ਅਤੇ ਕਿਤੇ ਨਾ ਕਿਤੇ ਬਹੁਤ ਚੀਜ਼ਾਂ ਟਿਕਟੋਕ ਦੇ ਹੱਥ 'ਚ ਹੈਗੀਆਂ ਨੇਗੀਆਂ, ਬਹੁਤ ਵੱਡੀ, ਮਤਲਬ ਕਹਿਣ ਦਾ ਭਾਵ ਵੀ ਯੂਥ ਇਹਦੇ ਹੱਥ 'ਚ ਆ, ਅਤੇ ਇਹ ਬਹੁਤ ਵੱਡਾ ਨੁਕਸਾਨ ਹੈ।
ਹੂੰ। ਬਿਲਕੁਲ। ਹਾਂ। ਬਿਲਕੁਲ ਬਿਲਕੁਲ। ਯੂਥ ਸਿਰਫ ਇਹ ਨਹੀਂ ਹੈਗਾ ਕਿ ਹਾਂ ਜਿਵੇਂ ਕਈ ਲੋਕ ਸੋਚਣਗੇ ਵੀ ਯੂਥ ਹੱਥ ਜਾ ਗਿਆ ਜਾਂ ਫਿਰ ਰੀਲਾਂ 'ਤੇ ਬਿਜੀ ਕਰ ਰੱਖੇ ਨੇ, ਉਹ ਗੱਲ ਨਹੀਂ ਹੈਗੀ।
ਐਡਿਕਸ਼ਨ। ਹੂੰ ਹੂੰ
ਗੱਲ ਇਹ ਹੈ ਕਿ ਸਾਰਾ ਡਾਟਾ ਉਹਨਾਂ ਕੋਲ ਆ।
ਡਾਟਾ ਉਹਨਾਂ ਕੋਲ ਯਾਰ ਪਰਸਨਲ,
ਉਹਨਾਂ ਨੂੰ ਪਤਾ ਕਿ ਹਾਂ ਅੱਜ ਤੋਂ ਜਿਹੜੇ 10 ਸਾਲ ਬਾਅਦ ਇੰਡੀਆ ਦਾ ਫਿਊਚਰ, ਇੰਡੀਆ 'ਚ ਬੈਨ ਹੋ ਗਈ ਜਾਂ ਫਿਰ US ਦਾ ਫਿਊਚਰ ਕੀ ਆ, ਉੱਥੋਂ ਦੇ ਜਿਹੜੇ 100% ਬੱਚੇ ਨੇ ਉਹ ਕੀ ਦੇਖਣਾ ਚਾਹ ਰਹੇ ਨੇ, ਕੀ ਉਹਨਾਂ ਦਾ ਇੰਟਰਸਟ ਆਰਮੀ 'ਚ ਹੈਗਾ ਜਾਂ ਫਿਰ ਸਿਰਫ ਵਲਗੈਰਿਟੀ ਦੇ ਵਿੱਚ ਆ।
ਕੀ ਦੇਖਣਾ ਚਾਹ ਰਹੇ ਨੇਗੇ।
ਉਹਨਾਂ ਨੂੰ ਸਭ ਪਤਾ, ਉਹਨਾਂ ਨੂੰ ਪਤਾ ਕੌਣ ਕੀ ਲਾਈਕ ਕਰ ਰਿਹਾ, ਕੌਣ ਕੀ ਦੇਖ ਰਿਹਾ, ਕਿਹੜੀ ਚੀਜ਼ 'ਤੇ ਵੱਧ ਟਾਈਮ ਸਪੈਂਡ ਕਰ ਰਿਹਾ।
ਬਿਲਕੁਲ ਬਿਲਕੁਲ।
ਇੱਥੋਂ ਤੱਕ ਕਿ ਉਹਨਾਂ ਦੇ ਫੋਨਾਂ ਦੇ ਵਿੱਚੋਂ ਇਹ ਪਤਾ ਲੱਗਦਾ ਕਿ ਹਾਂ ਬੰਦਾ ਗੂਗਲ ਸਰਚ ਵੀ ਕੀ ਕਰ ਰਿਹਾ। ਉਹ ਪੂਰੇ ਫੋਨ 'ਤੇ ਉਹਨਾਂ ਦਾ ਕੰਟਰੋਲ ਹੁੰਦਾ। ਉਹਨਾਂ ਦੀ ਮੈਂ ਕਹਿੰਦਾ ਜੇ ਆਪਸ ਦੇ ਵਿੱਚ ਗੱਲ ਵੀ ਕਰ ਰਹੇ ਨੇ ਤਾਂ ਵੀ ਕੰਟਰੋਲ ਜਾ ਰਿਹਾ, ਉਹਨਾਂ ਨੂੰ ਫੀਲ ਹੋ ਰਿਹਾ। ਉਹ ਸਿਰਫ ਇਹ ਨਹੀਂ ਹੈਗਾ ਕਿ ਹਾਂ ਇਕੱਲੇ ਇਕੱਲੇ ਬੰਦੇ ਦੀ ਵੋਇਸ ਰਿਕਾਰਡਿੰਗ ਸੁਣ ਰਹੇ ਨੇ, ਪਰ ਉਹਨਾਂ ਨੂੰ ਕੀਵਰਡ ਮਿਲਦੇ ਨੇ ਜਿੱਥੋਂ ਉਹਨਾਂ ਨੂੰ ਕਿਸੇ ਕੰਟਰੀ ਦੇ ਫਿਊਚਰ ਦਾ ਪਤਾ ਚੱਲ ਜਾਂਦਾ, ਇਸ ਕੰਟਰੀ ਦੇ ਵਿੱਚ ਅੱਜ ਤੋਂ ਬਾਅਦ ਕੀ ਹੋਊਗਾ, ਕੀ ਇੱਥੇ ਦੇ ਲੋਕ ਇੰਨੇ ਸਟਰੋਂਗ ਹੈਗੇ ਵੀ ਨੇ ਕਿ ਨਹੀਂ ਹੋਣਗੇ।
ਹੂੰ ਬਿਲਕੁਲ। ਕੋਈ ਖੂਫੀਆ, ਹੁਣ ਗੱਲ ਸੁਣਾ, ਕੋਈ ਬੰਦਾ ਯਾਰ ਕਿਸੇ ਰਿਮੋਟ ਏਰੀਆ 'ਚ ਜਾ ਕੇ ਬਣਾ ਰਿਹਾ, ਕੋਈ ਉਹਦੇ ਪਿੱਛੇ ਐਕਟੀਵਿਟੀ ਹੋ ਰਹੀ ਹੈ, ਹੁਣ ਇਹਨਾਂ ਦੀ ਨਿਗਾਹ ਕਿੱਥੇ ਕਿੱਥੇ ਨਹੀਂ ਜਾਂਦੀ।
ਹੂੰ। ਹਾਂ। ਹਾਂ।
ਮਤਲਬ ਕਿਤੇ ਨਾ ਕਿਤੇ ਕਹਿਣ ਦਾ ਭਾਵ ਵੀ ਇਕੱਲਾ ਇਕੱਲਾ ਖਲ ਖੂੰਜਾ ਨਾ ਟਿਕਟੋਕ ਨੇ ਫਰੋਲ ਰੱਖਿਆ। ਅਸੀਂ ਨਾ ਨਿਊਯਾਰਕ ਗਏ 1.5 ਸਾਲ ਪਹਿਲਾਂ ਨਾ, ਨਿਊਯਾਰਕ ਗਏ, ਉੱਥੇ ਟਾਈਮ ਸਕੇਅਰ 'ਤੇ ਨਾ ਯਾਰ ਨਜਾਇਜ਼ ਹੀ ਉੱਥੇ ਸਿੱਧੀ ਚੱਲ ਰਿਹਾ ਕੰਮ, ਉਹ ਲਾ ਕੇ ਉੱਥੇ ਹੈ ਨਾ, ਮਤਲਬ ਲਾਈਵ ਹੋ ਕੇ ਟਿਕਟੋਕ 'ਤੇ ਸਿੱਧੀ ਚੱਲ ਰਿਹਾ ਕੰਮ, ਕੀ ਕੀ ਨਹੀਂ ਸ਼ੋਅ ਕਰ ਰਿਹਾ, ਕੀ ਕੀ ਨਹੀਂ ਦਿਖਾਇਆ ਜਾ ਰਿਹਾ ਨਾ ਟਿਕਟੋਕ 'ਤੇ।
ਹੂੰ। ਅੱਛਾ। ਹੂੰ। ਹਾਂ। ਹੂੰ। ਹੂੰ।
ਮਤਲਬ ਕਹਿਣ ਦਾ ਭਾਵ ਵੀ ਬਹੁਤ ਖੂਫੀਆ ਚੀਜ਼ਾਂ ਕਿਤੇ ਵਿਰੋਧੀ ਕੰਟਰੀ ਦੇ ਐਂ ਹੱਥ 'ਚ ਵਗ ਜਾਂਦੀਆਂ ਨੇਗੀਆਂ, ਅਤੇ ਉਹੀ ਕਿਤੇ ਨਾ ਕਿਤੇ ਆਹ ਹੈਗਾ ਵੀ ਜਿਹੜੇ ਰਾਈਟਸ ਨੇਗੇ US ਖਰੀਦਣ ਨੂੰ ਫਿਰਦਾ, ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਕਾਮਯਾਬ ਵੀ ਹੋ ਜਾਏ, ਕਿਉਂਕਿ ਡਿਪਲੋਮੈਟ ਰਿਲੇਸ਼ਨ ਹੁੰਦੇ ਨੇਗੇ, ਇਹ ਸਹੀ ਕਰ ਵੀ ਲੈਂਦੇ ਨੇ ਚੀਜ਼ਾਂ ਨੂੰ, ਹੈ ਨਾ, ਆਪਦੇ ਹੱਥ 'ਚ ਕਰ ਵੀ ਲੈਂਦੇ ਨੇਗੇ।
ਬਿਲਕੁਲ ਬਿਲਕੁਲ। ਹਾਂ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਹੋ ਸਕਦਾ ਆਉਣ ਵਾਲੇ ਟਾਈਮ 'ਚ ਵੀ ਟਿਕਟੋਕ US own company ਬਣ ਜਾਏ ਅਤੇ ਉਦੋਂ ਬਾਅਦ ਦੇਖੀ ਤੂੰ ਜਦੋਂ ਬਣ ਗਈ, ਇੰਡੀਆ 'ਚ ਲਾਂਚ ਵੀ ਹੋ ਜੂ, ਇੰਡੀਆ 'ਚ ਉਹ ਰੀਲਾਂਚ ਵੀ ਹੋ ਜਾਊਗਾ।
ਬਿਲਕੁਲ, ਹਾਂ ਹੋਊਗੀ। ਹਾਂ, ਬਸ ਉਹੀ ਆ ਕਿ ਚੱਲ ਠੀਕ ਆ, ਤੁਸੀਂ ਸਰਕਾਰਾਂ ਬਾਰੇ ਨਾ ਸੋਚੋ, ਪਰ ਤੁਸੀਂ ਆਪਣੇ ਬੱਚਿਆਂ ਬਾਰੇ ਤਾਂ ਸੋਚ ਲਓ।
ਬੱਚਿਆਂ ਬਾਰੇ ਸੋਚੋ ਯਾਰ।
ਬੱਚੇ ਤੋਂ ਮੈਨੂੰ ਗੱਲ ਯਾਦ ਆਈ, ਇਸ ਤੋਂ ਬਾਅਦ ਇੱਕ ਹੋਰ ਵੀਡੀਓ ਬਣਾਵਾਂਗੇ ਦਲੇਰ ਆਪਾਂ, ਜਿਹਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਬਲੌਗਰ ਜੋ ਆਪਣੇ ਬੱਚਿਆਂ ਨੂੰ ਵੀਡੀਓ ਦੇ ਵਿੱਚ ਲੈ ਕੇ ਆਉਂਦੇ ਨੇ, ਉਹਨਾਂ ਦਾ ਕੀ ਮਾੜਾ ਪ੍ਰਭਾਵ ਆ, ਜੋ ਕੁਛ ਵੀ ਆ, ਜਾਂ ਫਿਰ ਬਲੌਗਰਾਂ ਬਾਰੇ ਹੋਰ ਵੀ ਗੱਲਬਾਤ ਕਰਦੇ ਹਾਂ।
ਹੂੰ ਹੂੰ ਹੂੰ
ਇਸ ਤੋਂ ਬਾਅਦ ਉਹ ਵੀਡੀਓ ਸ਼ੁਰੂ ਕਰਦੇ ਹਾਂ। ਅਤੇ ਮੈਨੂੰ ਲੱਗਦਾ ਇਹ ਵੀਡੀਓ ਬਹੁਤ ਆ, ਹੈ ਨਾ, ਇਸ ਦੇ ਵਿੱਚ ਆਪਾਂ ਆਪਣੇ ਵਿਊਅਰ ਵੀ ਸਮਝ ਗਏ ਹੋਣਗੇ ਆਪਾਂ ਕਿਸ ਬਾਰੇ ਗੱਲ ਕਰ ਰਹੇ ਹਾਂ ਜਾਂ ਕੀ ਕਰਨਾ ਚਾਹੀਦਾ ਇਸ ਤੋਂ ਬਾਅਦ।
ਬਹੁਤ ਬਹੁਤ। ਹੂੰ, ਬਿਲਕੁਲ। ਹੂੰ।
ਅਤੇ ਹੂੰ।
ਵੀ ਯਾਰ ਥੋੜ੍ਹਾ ਜਿਹਾ ਦੇਖਣ ਦਾ ਨਜ਼ਰੀਆ ਬਦਲੋ ਆਪਦਾ, ਵੀ ਤੁਸੀਂ ਦੇਖਣਾ ਕੀ ਚਾਹੁੰਦੇ ਹੋ, ਆਪਦੇ ਜਵਾਕਾਂ ਨੂੰ ਕੀ ਦਿਖਾ ਰਹੇ ਹੋ, ਕਿਉਂਕਿ YouTube 'ਤੇ ਕੁਛ ਸਰਚ ਕਰੋਗੇ ਤੁਸੀਂ, ਤੁਹਾਨੂੰ ਉਹੀ ਕੁਛ ਸ਼ੋਅ ਹੋਈ ਜਾਊਗਾ ਯਾਰ। ਕੁਛ ਗੰਦੀ ਚੀਜ਼ ਸਰਚ ਕੀਤੀ ਤਾਂ ਗੰਦੀ ਤੋਂ ਗੰਦੀ ਵੀਡੀਓ ਤੁਹਾਡੇ ਸਾਹਮਣੇ ਆਊਗੀ, ਕੋਈ ਚੰਗੀ ਚੀਜ਼ ਸਰਚ ਕੀਤੀ ਤਾਂ ਚੰਗੀ ਚੀਜ਼ ਸਾਹਮਣੇ ਆਊ, ਗੁਰਬਾਣੀ ਸਰਚ ਕੀਤੀ ਤਾਂ ਗੁਰਬਾਣੀ ਆਊਗੀ।
ਹਾਂ, ਬਿਲਕੁਲ। ਹੂੰ। ਬਿਲਕੁਲ
ਹੁਣ ਜੇ ਤੁਸੀਂ ਦੇਖੋਗੇ ਇਹੋ ਜਿਹਾ ਲੱਲੀ ਛੱਲੀ ਨੂੰ, ਕਹਿਣ ਦਾ ਭਾਵ ਲੱਲੀ ਛੱਲੀ ਉਹ ਕਹਾਂਗੇ ਯਾਰ ਠੀਕ ਹੈ, ਵੀ ਦੇਖੋਗੇ ਇਹੋ ਜਿਹੇ ਗੰਦ ਬੰਦਿਆਂ ਨੂੰ ਤਾਂ ਓਬਵੀਅਸ ਜਿਹੀ ਗੱਲ ਹੈ, ਇਹੋ ਜਿਹੇ ਹੀ ਤੁਹਾਨੂੰ ਉੱਦਾਂ ਸ਼ੋਅ ਹੋਣਗੇ ਨਿਊਜ਼ ਫੀਡ ਦੇ ਵਿੱਚ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਬਟ ਥੋੜ੍ਹਾ ਜਿਹਾ ਧਿਆਨ ਰੱਖੋ ਨਾ ਯਾਰ ਵੀ ਇਹ ਚੀਜ਼ਾਂ ਤੁਸੀਂ ਤਾਂ ਦੇਖ ਲੈਂਦੇ ਹੋ ਉਹਦੇ ਸਵਾਦ ਵਾਸਤੇ, ਉਹ ਚੀਜ਼ਾਂ ਬਾਅਦ 'ਚ ਤੁਹਾਡਾ ਜਵਾਕ ਵੀ ਦੇਖਦਾ, ਉਹ ਕਿਤੇ ਨਾ ਕਿਤੇ ਅਸਰ ਗਲਤ ਪੈ ਰਿਹਾ।
ਹੂੰ। ਬਿਲਕੁਲ। ਹਾਂ।
ਅਤੇ ਥੋੜ੍ਹਾ ਜਿਹਾ ਯਾਰ ਚੰਗੀਆਂ ਚੀਜ਼ਾਂ ਦੇਖੋ, ਬਸ ਤੁਹਾਨੂੰ ਆਹੀ ਕਹਿਣਾ ਸੀਗਾ।
ਹੂੰ। ਅਤੇ ਚਲੋ ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖੀ ਹੈ ਨਾ।
ਹੂੰ ਹੂੰ
ਅਤੇ ਸਪੋਰਟ ਕਰਨ ਲਈ ਤੁਸੀਂ ਲਾਈਕ ਕਰੋ ਜਾਂ ਫਿਰ ਕਮੈਂਟ 'ਤੇ ਆਪਣਾ ਪੁਆਇੰਟ ਆਫ ਵਿਊ ਜ਼ਰੂਰ ਦੱਸੋ, ਤੁਹਾਡਾ ਪੁਆਇੰਟ ਆਫ ਵਿਊ ਮੈਟਰ ਕਰਦਾ।
ਹੂੰ ਬਿਲਕੁਲ।
ਕੋਈ ਇੰਨੇ ਵਧੀਆ ਪੁਆਇੰਟ ਆਫ ਵਿਊ ਵੀ ਹੋ ਸਕਦਾ ਜਿੱਥੇ ਅਸੀਂ ਇਸ ਤੋਂ ਬਾਅਦ ਵੀਡੀਓ ਵੀ ਬਣਾ ਸਕਦੇ ਹਾਂ, ਹੈ ਨਾ।
ਹੂੰ।
ਅਤੇ ਜਿਹੜੇ ਜਿਹੜੇ ਵਿਊਅਰਾਂ ਨੇ ਇੱਥੇ ਤੱਕ ਵੀਡੀਓ ਦੇਖੀ, ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ। ਅਤੇ ਤੁਸੀਂ ਇੰਨਾ ਟਾਈਮ ਵੇਸਟ ਕੀਤਾ ਹੀ ਆ ਵੀਡੀਓ 'ਤੇ, ਚਲੋ ਸਪੈਂਡ ਕੀਤਾ, ਪਰ ਤੁਸੀਂ ਇੱਕ ਕਮੈਂਟ ਦੇ ਵਿੱਚ ਹੈ ਨਾ ਕੋਈ ਨਾ ਸਹੀ ਆ, ਸਹੀ ਆ, ਮਤਲਬ ਕੀ ਪਤਾ ਕਈ ਵੇਸਟ ਵੀ ਸੋਚ ਰਹੇ ਹੋਣ, ਤਾਂ ਕਈ ਕਿ ਆਪਣੇ ਕਮੈਂਟ ਦੇ ਵਿੱਚ ਤੁਸੀਂ ਆਪਣਾ ਕੁਛ ਪੋਸਟ ਜ਼ਰੂਰ ਕਰ ਦਿਓ, ਹੈ ਨਾ, ਕੋਈ ਹਾਰਟ ਪੋਸਟ ਕਰ ਦਿਓ ਜਾਂ ਫਿਰ ਕੁਛ ਵੀ ਕੋਈ ਲਾਈਕ ਕਰ ਦਿਓ, ਤਾਂ ਜਿੱਥੋਂ ਤੱਕ ਸਾਨੂੰ ਪਤਾ ਚੱਲ ਜਾਏ ਕਿ ਹਾਂ ਕਿਹੜੇ ਕਿਹੜੇ ਸਾਡੇ ਰੈਗੂਲਰ ਵਿਊਅਰ ਹੈਗੇ ਨੇ।
ਵੇਸਟ ਕੀਤਾ। ਆਹੋ ਆਹੋ, ਨਾ ਨਾ ਕੋਈ ਚੱਕਰ ਨਹੀਂ। ਹਾਂ, ਆਹੋ, ਸੋਚਣ ਦਾ ਨਜ਼ਰੀਆ ਬਈ, ਕੀ ਕਹਿ ਸਕਦੇ ਹਾਂ। ਹੂੰ।
ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਵੀਡੀਓ ਨੂੰ ਦੇਖਣ ਲਈ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।